ਕਰਾਇਆ ਜਾ ਰਿਹਾ, ਇਹਦੇ ਬਾਰੇ ਦੱਸੋ ਕੀ ਕਾਰਨ?
ਮਾਨਯੋਗ ਸੀਐਮ ਸਾਹਿਬ ਦੇ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੀ ਨਸ਼ਿਆਂ ਦੇ ਖਿਲਾਫ ਪੰਜਾਬ ਪੁਲਿਸ ਵੱਲੋਂ ਮੁਹਿੰਮ ਛੇੜੀ ਗਈ ਹੈ, ਉਹਦੀ ਲੜੀ ਦੇ ਵਿੱਚ ਹੀ ਡਰੱਗ ਅਵੇਅਰਨੈਸ ਪ੍ਰੋਗਰਾਮ ਜਿਹੜੇ ਉਹ ਕਰਾਏ ਜਾ ਰਹੇ ਹੈ। ਤਾਂ ਉਹਨਾਂ ਦੇ ਵਿੱਚ ਵੀ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਵੀ ਅਸੀਂ ਇੱਕ ਪੂਰਾ ਫੁੱਟਬਾਲ ਟੂਰਨਾਮੈਂਟ ਜਿਹੜਾ ਕਰਾ ਰਹੇ ਹਾਂ, ਜਿਹਦੇ ਵਿੱਚ ਸਾਡੇ 100 ਤੋਂ ਵੱਧ ਪਿੰਡ ਜਿਹੜੇ ਹੈ ਉਹ ਪਾਰਟਿਸਿਪੇਟ ਕਰ ਰਹੇ ਹੈ। ਇਹਦੇ ਵਿੱਚ ਰੈਗੂਲਰ ਪਹਿਲਾਂ ਸਬ ਡਿਵੀਜ਼ਨ ਲੈਵਲ ਤੇ ਮੈਚ ਹੋਣਗੇ ਤੇ ਉਸ ਤੋਂ ਬਾਅਦ ਫਾਈਨਲੀ ਡਿਸਟ੍ਰਿਕਟ ਲੈਵਲ ਤੇ ਕੁਆਟਰ ਫਾਈਨਲ, ਸੈਮੀ ਫਾਈਨਲ ਤੇ ਫਾਈਨਲ ਮੈਚ ਹੋਏਗਾ। ਇਹ 'ਚ ਅਸੀਂ ਇੱਕ ਸ਼ਾਰਟ ਫਾਰਮੈਟ ਜਿਹੜਾ ਮੈਚ ਰੱਖਿਆ ਹੋਇਆ, 20 ਮਿੰਟ ਦਾ ਹਰ ਇੱਕ ਮੈਚ ਹੁੰਦਾ ਹੈ ਇਹਦੇ ਵਿੱਚ ਤੇ 6 ਟੀਮ, ਯਾਨੀ ਹਰ ਇੱਕ ਟੀਮ 'ਚ 6 ਜਣੇ ਜਿਹੜੇ ਆ ਹੋਣਗੇ। ਇਹ 'ਚ ਸਾਨੂੰ ਉਮੀਦ ਹੈ ਇਹਦੇ ਨਾਲ ਪਿੰਡਾਂ ਦੇ ਵਿੱਚ ਜਿਹੜੀ ਸਪੋਰਟਸ ਦਾ ਕਲਚਰ ਹੈ ਉਹ 'ਚ ਵਾਧਾ ਹੋਏਗਾ। ਜੇ ਸਾਡਾ ਇਹ ਜਿਹੜਾ ਪ੍ਰੋਗਰਾਮ ਹੈ, ਇਹ ਇੱਕ ਯੂਥ ਇੰਗੇਜਮੈਂਟ ਪ੍ਰੋਗਰਾਮ ਦੇ ਤੌਰ ਤੇ ਅਸੀਂ ਇਹਨੂੰ ਲੈ ਕੇ ਜਾ ਰਹੇ ਹਾਂ ਕਿ ਅਸੀਂ ਸਾਰੇ ਯੂਥ ਨੂੰ ਸਪੋਰਟਸ ਦੇ ਵੱਲ, ਇਹਦੇ ਵਿੱਚ ਅਸੀਂ ਸਪੋਰਟਸ ਦੇ ਨਾਲ ਜੋੜਨਾ ਚਾਹੁੰਦੇ ਹਾਂ ਤਾਂ ਕਿ ਜਿਹੜੇ ਨਸ਼ਿਆਂ ਤੋਂ ਦੂਰ ਰਹਿਣ ਉਹ। ਜਿਹੜਾ ਬੰਦਾ ਫਿਜ਼ੀਕਲ ਫਿਟਨੈਸ ਵੱਲ ਚੱਲ ਪੈਂਦਾ, ਸਪੋਰਟਸ ਵੱਲ ਚੱਲ ਪੈਂਦਾ, ਉਹ ਨਸ਼ਿਆਂ ਤੋਂ ਆਪੇ ਦੂਰ ਹੋ ਜਾਂਦਾ ਹੈ। ਤਾਂ ਇਸੇ ਕਰਕੇ ਅਵੇਅਰਨੈਸ ਪ੍ਰੋਗਰਾਮ ਡਰੱਗਸ ਦੇ ਖਿਲਾਫ ਹੈ, ਪਲੱਸ ਯੂਥ ਨੂੰ ਸਪੋਰਟਸ ਦੇ ਨਾਲ, ਫਿਟਨੈਸ ਦੇ ਨਾਲ ਜੋੜਨ ਵਾਸਤੇ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਹੈ। ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਇਹ ਵੀ ਸੰਦੇਸ਼ ਦੇਣਾ ਚਾਹੂੰਗਾ ਕਿ ਜਿਹੜਾ ਪੰਜਾਬ ਪੁਲਿਸ ਵਚਨਬੱਧ ਹੈ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਲਈ, ਜਿਹੜਾ ਨਸ਼ਾ ਕਰਦਾ ਹੈ ਉਹਨੂੰ ਅਸੀਂ ਇਲਾਜ ਕਰਵਾ ਰਹੇ ਹਾਂ, ਜਿਹੜਾ ਨਸ਼ਾ ਵੇਚਣ ਵਾਲਾ ਹੈ ਉਹਨੂੰ ਅਸੀਂ ਸਲਾਖਾਂ ਦੇ ਪਿੱਛੇ ਸਿੱਟ ਰਹੇ ਹਾਂ। ਸਾਡੀ ਰੈਗੂਲਰ ਡਰਾਈਵ ਜਿਹੜੀ ਹੈ ਚੱਲ ਰਹੀ ਹੈ। ਹੁਣ ਵੀ ਅਸੀਂ ਪਿਛਲੇ ਕੁਝ ਟਾਈਮ ਦੇ ਵਿੱਚ ਕਾਫੀ ਬੰਦੇ ਜਿਹੜੇ ਆ ਫੜ ਕੇ ਅਸੀਂ ਜੇਲ੍ਹ ਦੇ ਵਿੱਚ ਸਿੱਟੇ ਹਨ, ਜਿਹੜੇ ਬੰਦੇ ਜਿਹੜੇ ਵੇਚਦੇ ਨੇ ਨਸ਼ਾ। ਤੇ ਇਹ ਜਿਹੜੀ ਆਪਾਂ ਸਾਰਿਆਂ ਨੇ ਮਿਲ ਜੁਲ ਕੇ, ਸਾਰੇ ਸਮਾਜ ਨੇ ਮਿਲ ਜੁਲ ਕੇ ਇਹ ਨਸ਼ੇ ਦੀ ਜਿਹੜੀ ਕੋਹੜ ਹੈ ਇਹਨੂੰ ਆਪਾਂ ਵੱਢਣਾ ਹੈ ਤਾਂ ਜੋ ਆਪਾਂ ਇੱਕ ਅੱਛੇ ਸਮਾਜ ਦੇ ਵਿੱਚ, ਇੱਕ ਵਧੀਆ ਸਮਾਜ ਦੇ ਵਿੱਚ ਰਹਿ ਸਕੀਏ।
ਟੂਰਨਾਮੈਂਟ ਕਰਾਇਆ ਜਾ ਰਿਹਾ ਵਿਸ਼ੇਸ਼, ਕਿਸ ਕਾਰਨਾਂ ਕਰਕੇ ਕਰਾਇਆ ਜਾ ਰਿਹਾ?
ਇਹ ਪੰਜਾਬ ਪੁਲਿਸ ਦੀ ਜਿਹੜੀ ਸਪੈਸ਼ਲ ਡਰਾਈਵ ਚੱਲ ਰਹੀ ਹੈ ਡਰੱਗਸ ਦੇ ਖਿਲਾਫ, ਨਸ਼ਿਆਂ ਦੇ ਖਿਲਾਫ, ਤੁਸੀਂ ਜਾਣਦੇ ਹੋ ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਹੇਠ, ਉਹਨਾਂ ਦੇ ਗਾਈਡਲਾਈਨਸ ਦੇ ਮੁਤਾਬਿਕ ਅਸੀਂ ਨਸ਼ਿਆਂ ਦੇ ਖਾਤਮਾ ਕਰਨ ਲਈ ਚੱਲ ਰਹੇ ਹੈਗੇ, ਵਚਨਬੱਧ ਹੈਗੇ। ਉਹਦੇ ਮੁਤਾਬਿਕ ਹੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਸਪੈਸ਼ਲ ਡਰਾਈਵ ਡਰੱਗਸ ਦੀ ਚੱਲ ਰਹੀ ਹੈ। ਉਹਦੇ ਮੁਤਾਬਿਕ ਇਹ ਅਵੇਅਰਨੈਸ ਪ੍ਰੋਗਰਾਮ ਡਰੱਗਸ ਦੇ ਚੱਲ ਰਹੇ ਹੈ ਤੇ ਅਸੀਂ ਬੱਚਿਆਂ ਵੱਲ, ਯੁਵਾਵਾਂ ਦੇ ਵੱਲ ਇਹ ਨਸ਼ਿਆਂ ਦੇ ਖਿਲਾਫ ਇਹ ਮੈਸੇਜ ਲੈ ਕਰ ਜਾਣਾ ਚਾਹੁੰਦੇ ਹੈ ਕਿ ਨਸ਼ਿਆਂ ਨੂੰ ਨਾ ਕਹੋ, ਖੇਡਾਂ ਨੂੰ ਹਾਂ ਕਹੋ, ਜ਼ਿੰਦਗੀ ਨੂੰ ਹਾਂ ਕਹੋ। ਤੇ ਇਸ ਕਰਕੇ ਅਸੀਂ ਇਹ ਖੇਡਾਂ ਦੀ ਟੂਰਨਾਮੈਂਟ ਆਰਗੇਨਾਈਜ਼ ਕੀਤੀ ਹੈ। ਹਰੇਕ ਪਿੰਡਾਂ 'ਚੋਂ ਇੱਕ ਇੱਕ ਟੀਮ ਬਣੀ ਹੈ, ਉਹਨਾਂ ਦੇ ਲੀਗ ਮੈਚਸ ਕਰਵਾਏ ਗਏ ਹੈ ਤੇ ਅੱਜ ਇਹ ਫਾਈਨਲ ਮੈਚ ਅੱਜ ਇੱਥੇ ਮੋਹਾਲੀ ਵਰਸਸ ਕੁਰਾਲੀ ਤੁਸੀਂ ਦੇਖ ਰਹੇ ਹੋ ਹੋ ਰਿਹਾ ਹੈ। ਯੁਵਾਵਾਂ ਦੇ ਵਿੱਚ ਭਾਰੀ ਉਤਸ਼ਾਹ ਹੈ, ਖਿਡਾਰੀਆਂ ਦੇ ਵਿੱਚ ਭਾਰੀ ਉਤਸ਼ਾਹ ਇੱਥੇ ਦੇਖ ਰਹੇ ਹੈ ਤੇ ਸਾਨੂੰ ਵੀ ਬਹੁਤ ਖੁਸ਼ੀ ਹੋ ਰਹੀ ਹੈ ਇਹਦੇ ਵਿੱਚ ਸ਼ਰੀਕ ਹੋ ਕੇ।
ਕੁੱਲ ਕਿੰਨੀਆਂ ਕੁ ਟੀਮਾਂ ਇਹਦੇ 'ਚ ਭਾਗ ਲਿੱਤਾ ਜਿਨ੍ਹਾਂ ਨੇ कितनी टीमों ने भाग लिया इसमें?
ਜੀ? ਇਸਮੇਂ ਹਰੇਕ ਪਿੰਡਾਂ ਦੇ ਵਿੱਚੋਂ ਇੱਕ ਇੱਕ ਟੀਮ ਹੋਈ ਹੈ ਤੇ ਹਰੇਕ ਪਿੰਡਾਂ ਚੋਂ ਯੁਵਾਵਾਂ ਨੇ ਇੱਥੇ ਭਾਗ ਲਿਆ ਹੈਗਾ ਤੇ ਅੱਜ ਮੋਹਾਲੀ ਔਰ ਕੁਰਾਲੀ ਦੀ ਇਹ ਫਾਈਨਲ ਮੈਚ ਇੱਥੇ ਹੋ ਰਹੀ ਹੈ।